ਬੀਤੇ 2 ਦਿਨਾਂ ਤੋਂ ਇੱਕ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਵਾਇਰਲ ਹੋ ਰਹੀ ਹੈ, ਇੱਕ ਨੋਟੀਫਿਕੇਸ਼ਨ ਦੀ ਕਾਪੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਹੁਣ NOC ਦੀ ਰਜਿਸਟਰੀ ਕਰਾਉਣ ਵਾਸਤੇ ਲੋੜ ਨਹੀਂ ਪਵੇਗੀ। ਕਈ ਲੋਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ, ਪ੍ਰਾਪਰਟੀ ਡੀਲਰਾਂ ਦੇ ਮਨ ਬਾਗੋ ਬਾਗ ਹੋ ਗਏ ਕਿ ਹੁਣ ਸਾਡਾ ਕੰਮ ਉੱਚ ਪੱਧਰ ਤੇ ਚੱਲੇਗਾ। ਜਿਹੜੀਆਂ ਰਜਿਸਟਰੀਆਂ ਰੁਕੀਆਂ ਹੋਈਆਂ ਸੀ, ਤਾਂ ਲੋਕ ਜਿਹੜੇ ਕਨੈਕਸ਼ਨ ਨਹੀਂ ਲੈ ਪਾਏ ਸੀ ਬਿਜਲੀ ਦੇ, ਪਾਣੀ ਦੇ, ਤਾਂ ਉਹਨਾਂ ਨੂੰ ਵੀ ਬੜੀ ਖੁਸ਼ੀ ਹੋਈ ਸੀ ਕਿ ਸਰਕਾਰ ਨੇ ਜੋ ਪਿਛਲੇ ਦਿਨੀਂ ਐਲਾਨ ਕੀਤਾ ਸੀਐਮ ਭਗਵੰਤ ਮਾਨ ਨੇ, ਉਸ ਨੋਟੀਫਿਕੇਸ਼ਨ ਦੀ ਕਾਪੀ ਨੂੰ ਜਨਤਕ ਕਰ ਦਿੱਤਾ ਹੈ। ਪਰ ਇਸ ਨੋਟੀਫਿਕੇਸ਼ਨ ਦੀ ਕਾਪੀ ਦੀ ਸੱਚਾਈ ਕੀ ਹੈ, ਪੂਰੀ ਖਬਰ ਦਿਖਾਵਾਂਗੇ। ਵੱਧ ਤੋਂ ਵੱਧ ਸ਼ੇਅਰ ਵੀ ਕਰਦੇ ਰਹੋ ਤੇ ਆਪਣੇ ਕਮੈਂਟ ਜ਼ਰੂਰ ਕਰਿਓ। ਇਸ ਕਾਪੀ ਦੀ ਸੱਚਾਈ ਵਾਸਤੇ ਅਸੀਂ ਜਦੋਂ ਤਹਿਸੀਲਦਾਰ ਦਫ਼ਤਰ ਇਹਦੀ ਪੂਰੀ ਜਾਣਕਾਰੀ ਲਈ ਗਏ ਤਾਂ ਉਹਨਾਂ ਵੱਲੋਂ ਦੱਸਿਆ ਗਿਆ ਕਿ ਇਹ ਜਿਹੜੀ ਕਾਪੀ ਹੈ, ਇਸ ਦੇ ਵਿੱਚ ਜਿਹੜੀ ਪੂਰੀ ਸ਼ਰਤ ਲਿਖੀ ਹੋਈ ਹੈ, ਕਈ ਲੋਕਾਂ ਨੇ ਪੜ੍ਹੀ ਨਹੀਂ ਹੈ। ਉਸ ਦੇ ਵਿੱਚ ਲਿਖਿਆ ਹੋਇਆ ਹੈ ਕਿ ਜਿਹੜੇ ਮਕਾਨ ਲਾਲ ਡੋਰੇ ਤੋਂ ਅੰਦਰ ਨੇ ਜਾਂ ਫਿਰ ਜਿਨ੍ਹਾਂ ਫਰਦਾਂ ਦੇ ਉੱਤੇ ਆਬਾਦੀ ਲਿਖਿਆ ਹੋਇਆ ਹੈ, ਉਹਨਾਂ ਨੂੰ NOC ਦੀ ਲੋੜ ਨਹੀਂ ਪਵੇਗੀ। ਜਿਹੜੇ ਲਾਲ ਡੋਰੇ ਤੋਂ ਬਾਹਰ ਨੇ ਜਾਂ ਫਿਰ ਜਿਨ੍ਹਾਂ ਦੇ ਉੱਤੇ ਆਬਾਦੀ ਨਹੀਂ ਲਿਖਿਆ ਹੋਇਆ, ਤਾਂ ਉਹਨਾਂ ਵਾਸਤੇ ਅਜੇ ਵੀ ਜਿਹੜੀ NOC ਦੀ ਲੋੜ ਪਵੇਗੀ, ਬਿਨਾਂ NOC ਦੀ ਰਜਿਸਟਰੀ ਨਹੀਂ ਹੋਵੇਗੀ। ਅਜੇ ਤੱਕ ਸਰਕਾਰ ਦਾ ਕੋਈ ਇੱਦਾਂ ਦਾ ਫਰਮਾਨ ਨਹੀਂ ਆਇਆ। ਕਈ ਲੋਕ ਇਸ ਚੀਜ਼ ਦਾ ਗੁੰਮਰਾਹ ਹੋ ਰਹੇ ਨੇ, ਤਹਿਸੀਲਦਾਰ ਦਫ਼ਤਰਾਂ ਦੇ ਚੱਕਰ ਕੱਟ ਰਹੇ ਨੇ, ਉੱਥੇ ਜਾ ਕੇ ਇੱਕ ਲੜਾਈ ਵਾਲਾ ਮਾਹੌਲ ਬਣ ਰਿਹਾ ਹੈ। ਉਸੇ ਨੋਟੀਫਿਕੇਸ਼ਨ ਕਾਪੀ ਨੂੰ ਬਾਰ-ਬਾਰ ਦਿਖਾਇਆ ਜਾ ਰਿਹਾ ਹੈ, ਤਾਂ ਉਹਨਾਂ ਨੂੰ ਸਮਝਾਉਣ ਦੀ ਬੜੀ ਮੁਸ਼ਕਲ ਹੋ ਰਹੀ ਹੈ। ਲੋਕਾਂ ਤੱਕ ਸਹੀ ਜਾਣਕਾਰੀ ਪਹੁੰਚ ਸਕੇ ਤਾਂ ਅਸੀਂ ਇਹ ਖਬਰ ਤੁਹਾਡੇ ਤੱਕ ਲੈ ਕੇ ਆਏ ਹਾਂ ਕਿ ਇਸ ਨੋਟੀਫਿਕੇਸ਼ਨ ਕਾਪੀ ਦੇ ਵਿੱਚ ਅਜੇ ਤੱਕ ਸਰਕਾਰ ਨੇ ਕਿਤੇ ਵੀ ਇਹ ਨਹੀਂ ਲਿਖਿਆ ਕਿ ਹਾਂ, ਜਿਹੜੀ NOC ਦੀ ਸ਼ਰਤ ਹੈ ਉਹ ਖਤਮ ਕਰ ਦਿੱਤੀ ਹੈ, NOC ਦੀ ਹੁਣ ਲੋੜ ਨਹੀਂ ਪਵੇਗੀ। NOC ਦੀ ਲੋੜ ਕਿਸ ਜਗ੍ਹਾ ਨਹੀਂ ਪਵੇਗੀ, ਦੁਬਾਰੇ ਫਿਰ ਦੱਸ ਦਿੰਦੇ ਕਿ NOC ਦੀ ਲੋੜ ਲਾਲ ਡੋਰੇ ਦੇ ਮਕਾਨ ਜਿਨ੍ਹਾਂ ਦੇ ਅੰਦਰ ਨੇ, ਉਹਨਾਂ ਵਾਸਤੇ NOC ਦੀ ਲੋੜ ਨਹੀਂ ਪਵੇਗੀ। ਦੂਜੇ ਪਾਸੇ ਜਿਨ੍ਹਾਂ ਮਕਾਨਾਂ ਦੇ ਫਰਦਾਂ ਦੇ ਉੱਤੇ ਆਬਾਦੀ ਲਿਖਿਆ ਹੋਇਆ ਹੈ, ਉਹਨਾਂ ਨੂੰ ਲੋੜ ਨਹੀਂ ਪਵੇਗੀ NOC। ਤਾਂ ਇਹ ਜਿਹੜੀ ਜਾਣਕਾਰੀ ਪੂਰੀ ਸਾਨੂੰ BDPO ਦਫ਼ਤਰ, ਤਹਿਸੀਲਦਾਰ ਦਫ਼ਤਰ ਤੋਂ ਜਿਹੜੀ ਦਿੱਤੀ ਗਈ ਹੈ, ਉਹਨਾਂ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਇਸ ਨੋਟੀਫਿਕੇਸ਼ਨ ਦਾ ਇਹ ਜਿਹੜਾ ਅਰਥ ਹੈ, ਕਈ ਲੋਕ ਜਿਹੜੇ ਸਮਝ ਨਹੀਂ ਪਾਏ। ਤਾਂ ਹੁਣ ਜਿਹੜਾ ਨਵਾਂ ਐਲਾਨ ਸਰਕਾਰ ਵੱਲੋਂ ਕੀਤਾ ਗਿਆ ਸੀ ਕਿ NOC ਦੀ ਸ਼ਰਤ ਜਿਹੜੀ ਖਤਮ ਕਰ ਦਿੱਤੀ ਜਾਵੇਗੀ, ਉਹ ਹੁਣ ਕਦੋਂ ਨੋਟੀਫਿਕੇਸ਼ਨ ਜਾਰੀ ਹੁੰਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਇਸ ਦੇ ਨਾਲ ਅਸੀਂ ਵੀ ਬਾਰ-ਬਾਰ ਅਪੀਲ ਕਰਦੇ ਹਾਂ ਲੋਕਾਂ ਨੂੰ ਕਿ ਕਿਸੇ ਦੀ ਗੱਲਾਂ ਦੇ ਵਿੱਚ ਨਾ ਆਓ, ਗੁੰਮਰਾਹ ਨਾ ਹੋ। ਜੋ ਵੀ ਤੁਹਾਨੂੰ ਗੱਲ ਲੱਗਦੀ ਹੈ, ਕੋਈ ਸ਼ੱਕ ਲੱਗਦੀ ਹੈ, ਤੁਸੀਂ ਤਹਿਸੀਲਦਾਰ ਦਫ਼ਤਰ ਜਾ ਕੇ ਜਾਂ ਫਿਰ ਕਿਤੇ ਨਾ ਕਿਤੇ ਸਾਡੇ ਨਾਲ ਸੰਪਰਕ ਕਰਕੇ ਤੁਸੀਂ ਇਸ ਦੀ ਪੂਰੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ, ਕਿਉਂਕਿ ਅਸੀਂ ਵੀ ਸਮੇਂ-ਸਮੇਂ ਸਿਰ ਅਫਸਰਾਂ ਦੇ ਨਾਲ ਤਾਲਮੇਲ ਦੇ ਵਿੱਚ ਰਹਿੰਦੇ ਹਾਂ, ਜੋ ਕਿ ਉਹਨਾਂ ਤੋਂ ਪੂਰੀ ਜਾਣਕਾਰੀ ਲੈਂਦੇ ਰਹਿੰਦੇ ਹਾਂ। ਹੁਣ ਵੀ ਜਿਹੜੇ ਹੁਣੇ-ਹੁਣੇ ਅਸੀਂ ਇਹ ਪੂਰੀ ਜਾਣਕਾਰੀ ਪ੍ਰਾਪਤ ਕਰਕੇ ਆਏ ਹਾਂ ਕਿ ਇਸ ਨੋਟੀਫਿਕੇਸ਼ਨ ਦੀ ਕੀ ਸੱਚਾਈ ਹੈ, ਕਿਹਨਾਂ ਵਾਸਤੇ ਜਿਹੜੀਆਂ NOC ਦੀ ਸ਼ਰਤਾਂ ਨੇ, ਕਿਹਨਾਂ ਵਾਸਤੇ NOC ਦੀਆਂ ਸ਼ਰਤਾਂ ਖਤਮ ਹੋਈਆਂ ਨੇ। ਉਮੀਦ ਕਰਦੇ ਹਾਂ ਤੁਹਾਨੂੰ ਵੀ ਖਬਰ ਵਧੀਆ ਲੱਗੀ ਹੋਵੇਗੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਆਪਣੇ ਕਮੈਂਟ ਦਿਓ, ਤੁਹਾਡੇ ਇਸ ਖਬਰ ਬਾਰੇ ਕੀ ਕਹਿਣਾ। ਧੰਨਵਾਦ।